ਹਾਂਜੀ, ਇਹ ਦੇਖੋ, ਇਹ ਹੈਗਾ ਫਾਰਮ, ਤੁਹਾਨੂੰ ਸਾਰਾ ਕੁਝ ਸਮਝਾ ਦਿੰਦਾ ਕਿਵੇਂ ਤੁਸੀਂ ਭਰਨਾ। ਤਾਂ ਨਗਰ ਨਿਗਮ ਜਲੰਧਰ ਦਾ ਇਹ ਦੇਖ ਲਓ, ਦਰਜਾ ਚਾਰ ਕਰਮਚਾਰੀ ਦੀ ਭਰਤੀ ਲਈ ਅਰਜੀ ਫਾਰਮ। ਤਾਂ ਇਸ਼ਤਿਹਾਰ ਨੰਬਰ ਇਹ ਦਿੱਤਾ ਹੋਇਆ, ਵਿਭਾਗ ਦਾ ਨਾਮ ਨਗਰ ਨਿਗਮ ਜਲੰਧਰ। ਇਹ ਫਾਰਮ ਦੀ ਵੈਬਸਾਈਟ ਤੁਹਾਨੂੰ ਦੱਸ ਦਿੰਦਾ, ਜੇ ਵੈਬਸਾਈਟ ਤੋਂ ਤੁਹਾਨੂੰ ਨਾ ਵੀ ਮਿਲੇ ਤਾਂ ਤੁਹਾਨੂੰ ਦੋ ਨੰਬਰ ਦੱਸ ਦਿੰਦਾ, ਇਹ ਨੰਬਰ ਲਿਖ ਲਓ, ਦੋ ਇੰਟਰਨੈਟ ਕੈਫੇ ਵਾਲਿਆਂ ਦੇ ਆ। ਥੋੜ੍ਹੀ ਬਹੁਤ ਫੀਸ ਲੈਣਗੇ, ਤੁਹਾਨੂੰ ਦੱਸ ਵੀ ਦੇਣਗੇ ਕਿਵੇਂ ਫਿਲ ਕਰਨਾ। ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਇੱਕ ਹੈਗਾ ਜੀ ਚੁਰਾਸੀ ਤਿੰਨ ਸਤੱਤਰ, ਫਿਰ ਜ਼ੀਰੋ ਤੇਈ ਉਨੱਤੀ, ਇਹ ਨੰਬਰ ਹੈਗਾ ਜੀ। ਇਹ ਇੰਟਰਨੈਟ ਕੈਫੇ ਆ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਫਾਰਮ ਸੰਬੰਧੀ ਕੋਈ ਵੀ ਤੁਹਾਨੂੰ ਦਿੱਕਤ ਆ ਰਹੀ ਹੈ। ਪਰ ਇਹ ਕੈਫੇ ਵਾਲੇ ਹਨ, ਆਪਣੀ ਥੋੜ੍ਹੀ ਬਹੁਤ ਜੋ ਵੀ ਫੀਸ ਹੈ ਉਹ ਚਾਰਜ ਕਰਨਗੇ, ਉਹ ਤੁਸੀਂ ਪੇ ਕਰਕੇ ਇਹਨਾਂ ਨਾਲ ਆਪਣੀ ਗੱਲ ਕਰ ਸਕਦੇ ਹੋ। ਅਤੇ ਇੱਕ ਨੰਬਰ ਹੋਰ ਹੈਗਾ, ਇਹ ਨਾ ਲੱਗੇ ਤਾਂ ਫਿਰ ਦੂਸਰਾ ਨੰਬਰ ਹੀ ਤੁਹਾਡਾ ਨੜਿਨਵੇਂ ਅੱਠ ਸੌ ਉਣਾਨਵੇਂ ਪੱਚੀ ਛੇ ਚੁਰੰਜਾ, ਠੀਕ ਹੈ ਜੀ। ਇਹ ਨੰਬਰ ਹੈਗਾ ਬ੍ਰਿਲੀਅੰਟ ਨੈਟ ਕੈਫੇ ਦਾ, ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਦੇਖ ਲਓ ਤੁਸੀਂ ਅੱਗੇ ਅਸਾਮੀ ਦਾ ਨਾਂ ਅਤੇ ਕੋਡ, ਇਹ ਤੁਹਾਨੂੰ ਥੱਲੇ ਦੱਸ ਦਿੰਦਾ ਕਿੱਥੇ ਲਿਖਿਆ ਹੋਇਆ। ਤਸਦੀਕਸ਼ੁਦਾ ਫੋਟੋ, ਇੱਥੇ ਆਪਣੀ ਫੋਟੋ ਲਾ ਕੇ ਸਾਈਨ ਕਰਨੇ ਹਨ। ਕੈਟੇਗਰੀ ਦਾ ਕੋਡ ਵੀ ਥੱਲੇ ਲਿਖਿਆ ਹੋਇਆ, category general, B C, S C ਜੋ ਵੀ ਉਹ ਇੱਥੇ। ਬਿਨੈਕਾਰ ਦਾ ਨਾਮ, ਆਪਣਾ ਨਾਮ ਤੁਸੀਂ ਲਿਖਣਾ ਇੱਥੇ ਜੀ। ਉਸ ਤੋਂ ਬਾਅਦ ਦੇਖੋ ਤੁਸੀਂ ਇਸਤਰੀਆਂ ਪੁਰਸ਼ ਜੋ ਵੀ ਉਹ ਇੱਥੇ ਲਿਖਣਾ। ਪਿਤਾ ਦਾ ਨਾਮ ਜਾਂ ਪਤੀ ਦਾ ਨਾਮ, ਜੇ ਤਾਂ ਮੈਰਿਡ ਹੋ ਤਾਂ ਪਤੀ ਦਾ ਨਾਮ ਲਿਖੋ ਕੁੜੀਆਂ, ਅਤੇ ਜੇ ਆਹ ਮੁੰਡੇ ਤਾਂ ਆਪਦੇ ਪਿਤਾ ਦਾ ਹੀ ਲਿਖਣਗੇ। ਜਨਮ ਮਿਤੀ ਜੋ ਵੀ ਹੈ, ਜਨਮ ਮਿਤੀ ਫਿਰ ਇੱਕ ਇੱਕ ਦੋ ਹਜ਼ਾਰ ਛੱਬੀ ਨੂੰ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਹੋ ਗਿਆ ਇਹ। ਘਰ ਦਾ ਪੱਕਾ ਪਤਾ ਜੋ ਵੀ ਹੈ ਤੁਹਾਡਾ, ਤਹਿਸੀਲ, ਜ਼ਿਲ੍ਹਾ। ਫਿਰ ਪੱਤਰ ਵਿਵਹਾਰ ਲਈ ਪਤਾ, ਇਹ ਵੀ ਘਰ ਦਾ ਪੱਕਾ ਪਤਾ, ਅਤੇ ਅਗਰ ਅਲੱਗ ਅਲੱਗ ਐਡਰੈਸ ਤਾਂ ਅਲੱਗ ਅਲੱਗ ਲਿਖ ਦਿਓ, ਪੱਕਾ ਤਾਂ ਉਹੀ ਲਿਖ ਦਿਓ। ਮੋਬਾਇਲ ਨੰਬਰ, ਟੈਲੀਫੋਨ, ਕੌਮੀਅਤ ਇੱਥੇ ਇੰਡੀਅਨ ਆਊਗਾ, ਨੈਸ਼ਨੈਲਿਟੀ ਇੰਡੀਅਨ। ਕੀ ਤੁਸੀਂ ਜਲੰਧਰ ਸ਼ਹਿਰ ਦੇ ਰਿਹਾਇਸ਼ੀ ਹੋ? ਜੇਕਰ ਹਾਂ ਤਾਂ ਵਾਰਡ ਨੰਬਰ, ਜੇ ਜਲੰਧਰ ਦੇ ਹੋ ਤਾਂ ਵਾਰਡ ਨੰਬਰ ਲਿਖੋ। ਇਹਨਾਂ ਵਿੱਚੋਂ ਰਿਹਾਇਸ਼ੀ ਸੰਬੰਧੀ ਕਿਹੜਾ ਦਸਤਾਵੇਜ਼ ਨੱਥਾ ਕੀਤਾ ਗਿਆ? ਰਿਹਾਇਸ਼ੀ ਸਰਟੀਫਿਕੇਟ ਜੋ ਹੁੰਦਾ ਨਾ, ਡੋਮਿਸਾਈਲ ਸਰਟੀਫਿਕੇਟ ਜਾਂ ਵੋਟਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ, ਇਹ ਨਾਲ ਲਾਉਣਾ। ਜਿਸ ਕੋਟੇ ਵਿੱਚ ਅਪਲਾਈ ਕੀਤਾ ਜਾ ਰਿਹਾ ਉਸ ਦਾ ਸਰਟੀਫਿਕੇਟ ਵੀ ਨੱਥੀ ਕੀਤਾ ਜਾ ਰਿਹਾ ਜਾਂ ਨਹੀਂ। ਵਿੱਦਿਅਕ ਯੋਗਤਾਵਾਂ ਦੇਖ ਲਓ ਤੁਸੀਂ, ਸਿੱਖਿਆ ਯੋਗਤਾ ਇੱਥੇ ਜੋ ਵੀ ਇੱਥੇ ਤੈ ਅਗਰ ਏਟਥ ਫਿਫਥ ਦੀ ਹੈਗੀ ਤਾਂ ਇੱਥੇ ਏਟਥ ਹੋ ਗਿਆ, ਏਟਥ, ਫਿਰ ਸੈਕਿੰਡ ਜਾਂ ਟੈਂਨਥ, ਪਲੱਸ ਟੂ, ਜਿੰਨੀ ਵੀ ਤੁਹਾਡੀ ਐਜੂਕੇਸ਼ਨ ਆ ਉਹ ਇੱਥੇ ਬੀ ਏ ਜੋ ਵੀ ਹੈ ਉੱਥੇ ਲਿਖ ਕੇ, ਫਿਰ ਬੋਰਡ ਯੂਨੀਵਰਸਿਟੀ ਪੰਜਾਬ ਬੋਰਡ ਤੋਂ ਕੀਤੀ ਜਾਂ ਸੀ ਬੀ ਐਸ ਈ ਬੋਰਡ ਤੋਂ, ਫਿਰ ਇੱਥੇ ਪੰਜਾਬ ਯੂਨੀਵਰਸਿਟੀ ਜਾਂ ਜੋ ਵੀ ਯੂਨੀਵਰਸਿਟੀ ਕੀਤੀ, ਕੁੱਲ ਅੰਕ ਕਿੰਨੇ ਸੀ ਅਤੇ ਕਿੰਨੇ ਅੰਕ ਆਏ। ਜਿਵੇਂ ਛੇ ਸੌ ਪੰਜਾਹ ਦਸਵੀਂ ਵਿੱਚੋਂ ਮੇਰੇ ਛੇ ਸੌ ਪੰਜਾਹ ਚੋਂ ਪੰਜ ਸੌ ਚਾਲੀ ਆਏ ਜਾਂ ਕਿੰਨੇ ਵੀ ਆਏ, ਤੁਸੀਂ ਇੱਥੇ ਲਿਖ ਸਕਦੇ ਹੋ ਕੁੱਲ ਅੰਕ ਅਤੇ ਪ੍ਰਾਪਤ ਅੰਕ। ਫਿਰ ਪ੍ਰਾਪਤ ਕੀਤੇ ਅੰਕਾਂ ਦੀ ਪ੍ਰਤੀਸ਼ਤ, ਮਤਲਬ ਕਿੰਨੇ ਪ੍ਰਤੀਸ਼ਤ ਨੰਬਰ ਬਣੇ ਹਨ। ਉਸ ਤੋਂ ਬਾਅਦ ਇੱਥੇ ਕੋਈ ਚੱਕਰ ਨਹੀਂ, ਇਹ ਖਾਲੀ ਵਾਲਾ ਹੀ ਆ। ਫਿਰ ਪੰਜਾਬੀ ਭਾਸ਼ਾ ਦਾ ਐਜੂਕੇਸ਼ਨ ਲੈਵਲ ਟੈਂਨਥ ਤੱਕ ਜਾਂ ਪਲੱਸ ਟੂ ਤੱਕ, ਜਿੱਥੋਂ ਤੱਕ ਤੁਸੀਂ ਪੰਜਾਬੀ ਕੀਤੀ ਹੈ ਉਹ ਲਿਖਣਾ। ਜੇਕਰ ਤੁਸੀਂ ਸਰਕਾਰੀ ਜਾਂ ਅਰਧ ਸਰਕਾਰੀ ਵਿਭਾਗ ਵਿੱਚ ਕੰਮ ਕੀਤਾ, ਇਸ ਸੰਬੰਧੀ ਅਨੁਸਾਰ ਜਾਣਕਾਰੀ, ਜੇਕਰ ਤੁਸੀਂ ਕੋਈ ਕੰਮ ਕੀਤਾ ਕਿਸੇ ਪਹਿਲਾਂ ਸਰਕਾਰੀ ਜਾਂ ਅਰਧ ਸਰਕਾਰੀ ਤਾਂ ਉਹਦੀ ਜਾਣਕਾਰੀ ਇੱਥੇ, ਨਹੀਂ ਤਾਂ ਖਾਲੀ ਛੱਡ ਦਿਓ। Punjab National Bank ਵਿੱਚ ਜਮ੍ਹਾਂ ਕਰਵਾਈ ਫਾਰਮ ਫੀਸ ਦਾ ਵੇਰਵਾ, ਬੈਂਕ ਦੀ ਬ੍ਰਾਂਚ, ਸ਼ਹਿਰ ਦਾ ਨਾਮ। ਇਹ ਚਲਾਨ ਜਨਰਲ ਕੈਟੇਗਰੀ ਦੀ ਸੌ ਦੋ ਸੌ ਰੁਪਏ ਦਾ ਅਤੇ ਸੌ ਰੁਪਏ ਦਾ ਬਾਕੀ ਸਾਰੇ ਕੈਟੇਗਰੀ ਲਈ। ਇਹ Punjab National Bank 'ਚ ਜਮ੍ਹਾਂ ਕਰਾਉਣੀ ਫੀਸ। ਇਹ ਚਲਾਨ ਵੀ ਤੁਹਾਨੂੰ ਅੱਗੇ ਦੱਸ ਦਿੰਦੇ ਹਾਂ ਕਿਵੇਂ ਮਿਲੂਗਾ, ਅਗਰ ਨਹੀਂ ਮਿਲ ਰਿਹਾ ਤਾਂ ਉਹ ਕੈਫੇ ਵਾਲੇ ਨਾਲ ਹੀ ਸੰਪਰਕ ਕਰੋਗੇ ਤਾਂ ਉਹ ਤੁਹਾਨੂੰ ਦੱਸ ਦੇਣਗੇ।
ਕੀ ਤੁਹਾਨੂੰ ਕਿਸੇ ਸਰਕਾਰੀ ਨੌਕਰੀ ਤੋਂ ਮੁਅੱਤਲ ਕੀਤਾ ਗਿਆ? ਪਹਿਲਾਂ ਤੁਸੀਂ ਸਰਕਾਰੀ ਨੌਕਰੀ ਲੱਗੇ ਹੋ, ਉੱਥੋਂ ਤੁਹਾਨੂੰ ਕੱਢਿਆ ਗਿਆ ਜਾਂ ਨਹੀਂ? ਜੇਕਰ ਹੈ ਤਾਂ ਫਿਰ ਨੱਥੀ ਕੀਤੇ ਗਏ ਤਸਦੀਕਸ਼ੁਦਾ ਦਸਤਾਵੇਜ਼ਾਂ ਦਾ ਵੇਰਵਾ, ਜੋ ਵੀ ਨਾਲ ਕੀਤੇ ਗਏ ਆ, ਉਹ ਜੋ ਦਸਵੀਂ ਦਾ, ਬਾਰ੍ਹਵੀਂ ਦਾ ਰਿਹਾਇਸ਼ੀ ਸਰਟੀਫਿਕੇਟ ਲਾਏ ਆ, S C B C certificate ਜੋ ਵੀ ਲਾਇਆ, ਉਹਦੇ ਨਾਲ ਇੱਥੇ ਲਿਖਣਾ S C B C certificate, ਜਿੰਨੇ ਵੀ ਸਰਟੀਫਿਕੇਟ ਲਾਏ ਇੱਥੇ। ਫਾਰਮ ਜਮ੍ਹਾਂ ਕਰਾਉਣ ਸਮੇਂ ਬਿਨੈਕਾਰ ਨਾਲ ਨੱਥੀ ਕੀਤੇ ਦਸਤਾਵੇਜ਼ਾਂ ਦੀ ਤਸਦੀਕਸ਼ੁਦਾ ਕਾਪੀਆਂ, ਮਤਲਬ ਉਹਦੇ 'ਤੇ ਆਪਦੀ ਤਸਦੀਕ, ਮਤਲਬ ਹੁੰਦੇ ਸਾਈਨ ਕਰਕੇ ਅਤੇ ਅਸਲ ਸਰਟੀਫਿਕੇਟ ਲੈ ਕੇ ਪੇਸ਼ ਹੋਣਾ ਫਾਰਮ ਜਦੋਂ ਲੈ ਕੇ ਜਾਣਾ, ਠੀਕ ਹੈ ਜੀ। ਬਿਨੈਕਾਰ ਦੇ ਹਸਤਾਧਾਰਾ ਦੇ ਪੂਰਾ ਪਤਾ, ਫਿਰ ਇੱਥੇ ਆਪਦੇ ਹਿੱਸੇਦਾਰ ਲਿਖ ਕੇ ਪੂਰਾ ਪਤਾ ਲਿਖਣਾ। ਦਫ਼ਤਰੀ ਵੱਲੋਂ ਫਾਰਮ ਨੰਬਰ, ਬਿਨੈਕਾਰ ਦਾ ਨਾਮ, ਇਹ ਇਹ ਦਫ਼ਤਰ ਵੱਲੋਂ ਜਿਸ ਪੋਸਟ ਲਈ ਅਪਲਾਈ ਕੀਤਾ ਗਿਆ, ਸੁਪਰਡੈਂਟ ਦਾ ਨਾਮ, ਇਹ ਉੱਥੇ ਆਪੇ ਮੈਨੂੰ ਲੱਗਦਾ ਕਰਾਉਣਗੇ ਜਦੋਂ ਤੁਸੀਂ ਜਾਓਗੇ ਫਾਰਮ ਲੈ ਕੇ। ਤਾਂ ਇਹ ਦੇਖੋ ਫਿਰ ਤੁਸੀਂ ਅਸਾਮੀਆਂ ਜੋ ਸਫਾਈ ਸੇਵਕ ਦੀਆਂ ਚਾਰ ਸੌ ਚਾਲੀ, ਅਸਾਮੀ ਦਾ ਕੋਡ ਇੱਕ ਸੌ ਇੱਕ ਹੈ। ਜਿਹਨੇ ਸਫਾਈ ਸੇਵਕ ਭਰਨੀ ਹੈ ਤਾਂ ਉਹ ਦੇਖੋ ਤੁਸੀਂ ਇੱਥੇ ਅਸਾਮੀ ਦਾ ਕੋਡ ਲਿਖੂਗਾ ਸਫਾਈ ਸੇਵਕ ਅਤੇ ਇੱਕ ਸੌ ਇੱਕ, ਅਸਾਮੀ ਦਾ ਨਾਂ ਲਿਖੂਗਾ ਇੱਕ, ਅਸਾਮੀ ਦਾ ਨਾਂ ਲਿਖੂਗਾ ਸਫਾਈ ਸਫਾਈ ਸੇਵਕ ਅਤੇ ਕੋਡ ਲਿਖੂਗਾ ਇੱਕ ਸੌ ਇੱਕ, ਜਿਹਨੇ ਸਫਾਈ ਸੇਵਕ ਦੀ ਭਰਨੀ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਹਨੇ ਸੀਵਰਮੈਨ ਦੀ ਭਰਨੀ ਹੈ ਇੱਕ ਸੌ ਦੋ ਲਿਖੂਗਾ ਅਤੇ ਸੀਵਰਮੈਨ ਲਿਖੂਗਾ। ਫਿਰ ਉਸ ਤੋਂ ਬਾਅਦ ਜਿਹਨੇ ਮਾਲੀ ਦੀ ਭਰਨੀ ਇੱਕ ਸੌ ਤਿੰਨ ਲਿਖੂਗਾ ਅਤੇ ਉੱਥੇ ਫਿਰ ਰੋਡ ਬੇਲਰ ਦੀ ਇੱਕ ਸੌ ਚਾਰ ਲਿਖੂਗਾ, ਫਿੱਟਰ ਕੁੱਲੀ ਦੀ ਇੱਕ ਸੌ ਪੰਜ ਲਿਖੂਗਾ। ਅਤੇ ਇਹਨਾਂ ਦੀ ਐਜੂਕੇਸ਼ਨ ਦੇਖ ਲਓ, ਅੱਠਵੀਂ ਪਾਸ ਹੋਵੇ, ਅੱਠਵੀਂ ਪਾਸ, ਮਤਲਬ ਅੱਠਵੀਂ ਪਾਸ 'ਤੇ ਹੀ ਸਾਰੇ ਭਰ ਸਕਦੇ ਆ। ਇਹ ਤਾਂ ਅੱਠਵੀਂ ਤੋਂ ਵੀ ਘੱਟ, ਪੰਜਵੀਂ ਵਾਲੇ ਵੀ ਫਿਲ ਕਰ ਸਕਦੇ, ਪੜ੍ਹ ਲਿਖ ਸਕਦਾ ਹੋਵੇ। ਸੈਲਰੀ ਅਠਾਰਾਂ ਹਜ਼ਾਰ ਹੈ ਸੈਵਨ ਪੇ ਕਮਿਸ਼ਨ ਦੇ ਹਿਸਾਬ ਨਾਲ, ਤਾਂ ਕਾਫੀ ਵਧੀਆ ਸੈਲਰੀ ਹੈ। ਤਾਂ ਉਸ ਤੋਂ ਬਾਅਦ ਦੇਖੋ ਤੁਸੀਂ ਸ਼੍ਰੇਣੀ ਕੋਡ ਅਤੇ ਇਹ ਹਾਂ ਹਾਂ ਐਸ ਸੀ ਦੀ ਪੰਜ ਸੌ ਇੱਕ ਕੋਡ ਹੈ, ਐਸ ਸੀ ਫੀਮੇਲ ਦਾ ਪੰਜ ਸੌ ਦੋ, ਬੀ ਸੀ ਦਾ ਪੰਜ ਸੌ ਤਿੰਨ, ਬੀ ਸੀ ਫੀਮੇਲ ਦਾ ਪੰਜ ਸੌ ਚਾਰ। ਅਤੇ ਇਹ ਹਿਸਾਬ ਦੇਖ ਲਓ ਤੁਸੀਂ, ਜਰਨਲ ਦਾ ਪੰਜ ਸੌ ਦਸ। ਇਹ ਕੋਡ ਕਿੱਥੇ ਭਰਨੇ ਆ? ਇੱਥੇ ਭਰਨੇ ਆ ਤੁਸੀਂ ਕੈਟੇਗਰੀ ਕੋਡ, ਜੇ ਤੁਹਾਨੂੰ ਦੱਸਿਆ ਸੀ ਨਾ। ਤਾਂ ਇੱਥੇ ਜੇ ਤੁਸੀਂ ਜਰਨਲ ਹੋ ਤਾਂ ਇੱਥੇ ਜਰਨਲ ਲਿਖ ਕੇ ਇੱਥੇ ਕੈਟੇਗਰੀ ਦਾ ਕੋਡ ਭਰਨਾ। ਇੱਥੇ ਕੈਟੇਗਰੀ ਦਾ ਕੋਡ ਆ ਜਾਊਗਾ, ਇੱਥੇ ਤੁਹਾਡੀ ਕੈਟੇਗਰੀ ਜਰਨਲ ਜਾਂ ਐਸ ਸੀ ਬੀ ਸੀ, ਉਹ ਕੋਡ ਆ ਹੀ ਵਾਲੇ ਹਨ ਜੋ ਇਹਨਾਂ ਨੇ ਇੱਥੇ ਦੱਸੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਦੇਖ ਲਓ, ਉਮੀਦਵਾਰ ਦੀ ਉਮਰ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਹੋਵੇ ਜਰਨਲ ਕੈਟੇਗਰੀ ਲਈ, ਅਤੇ ਬਾਕੀ ਜੋ ਅਨੁਸੂਚਿਤ ਜਾਤੀ ਪਿਛੜੀ ਬੀ ਸੀ ਵਾਸਤੇ ਬਿਆਲੀ ਸਾਲ ਕਰ ਦਿੱਤੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇ ਕੋਈ ਪਹਿਲਾਂ ਕੋਈ ਕਰਮਚਾਰੀ ਹੈ ਤਾਂ ਪਹਿਲਾਂ ਕੋਈ ਕੰਮ ਕਰਦਾ ਰਿਹਾ ਤਾਂ ਉਹਦੀ ਪੰਤਾਲੀ ਸਾਲ ਤੱਕ ਹੈ। ਉਸ ਤੋਂ ਬਾਅਦ ਦੇਖੋ ਤੁਸੀਂ, ਜੇਕਰ ਕੋਈ ਪਹਿਲਾਂ ਕੋਈ ਕੰਮ ਕਰਦਾ ਤਾਂ ਉਹਨੂੰ ਐਨ ਓ ਸੀ ਲੈ ਕੇ ਆਉਣੀ ਪਊਗੀ। ਫਿਰ ਆਹ ਦੇਖੋ ਤੁਸੀਂ ਉਮਰ ਸੰਬੰਧੀ ਦਸਤਾਵੇਜ਼, ਇਹਨਾਂ ਵਿੱਚੋਂ ਕੋਈ ਵੀ ਤੁਸੀਂ ਲਾ ਸਕਦੇ ਹੋ, ਲਾਇਸੈਂਸ, ਜਨਮ ਸਰਟੀਫਿਕੇਟ, ਜੋ ਵੀ ਇੱਕ। ਫਿਰ ਰਿਹਾਇਸ਼ ਸੰਬੰਧੀ ਡੋਮੀਸਾਈਲ ਸਰਟੀਫਿਕੇਟ ਲਈ ਵੀ ਇਹਨਾਂ ਵਿੱਚੋਂ ਕੋਈ ਵੀ ਇੱਕ ਲਾ ਸਕਦੇ ਹੋ, ਵੋਟਰ ਕਾਰਡ ਹੋ ਗਿਆ, ਪਾਸਪੋਰਟ ਹੋ ਗਿਆ, ਡਰਾਈਵਿੰਗ ਲਾਇਸੈਂਸ ਹੋ ਗਿਆ, ਠੀਕ ਹੈ ਜੀ। ਇਹਨਾਂ 'ਚੋਂ ਕੋਈ ਵਿੱਦਿਅਕ ਯੋਗਤਾਵਾਂ ਜਿੰਨੀ ਜਿਸ ਹਿਸਾਬ ਨਾਲ ਕੀਤੀ ਹੋਈ ਹੈ, ਅੱਠਵੀਂ ਦਾ ਲਾ ਸਕਦੇ ਹੋ, ਕਿਸੇ ਵੀ ਸਰਕਾਰੀ ਵਿਭਾਗ ਤੋਂ ਕੋਈ ਦਸਤਾਵੇਜ਼ ਤੁਹਾਡੇ ਕੋਲ ਹੈਗਾ ਉਹ ਲਾ ਸਕਦੇ ਹੋ। ਕੈਟੇਗਰੀ ਜਿਵੇਂ ਐਸ ਸੀ ਬੀ ਸੀ ਦਾ ਹੈ ਤਾਂ ਐਸ ਸੀ ਬੀ ਸੀ ਦਾ ਲਾ ਸਕਦੇ ਹੋ। ਅਤੇ ਜਨਰਲ ਦੀ ਫੀਸ ਦੋ ਸੌ ਹੈ, ਬਾਕੀਆਂ ਦੀ ਸੌ ਰੁਪਏ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਅਪਲਾਈ ਕਰਨ ਦੀ ਵਿਧੀ ਦੇਖ ਲਓ, ਇਹ ਅਪਲਾਈ ਇੱਥੇ ਜਾ ਕੇ ਕਰਨਾ। ਪਹਿਲਾਂ ਕੀ ਕਰਨਾ ਤੁਸੀਂ, Punjab National Bank ਵਿੱਚ ਜਾ ਕੇ ਜਮ੍ਹਾਂ ਕਰਾਉਣੀ ਹੈ, ਅਕਾਊਂਟ ਨੰਬਰ ਏ ਵਾਲੇ ਵਿੱਚ ਰਸੀਦ ਲੈ ਲੈਣੀ ਹੈ, ਠੀਕ ਹੈ। ਸੌ ਰੁਪਏ ਫੀਸ ਹੈ ਐਸ ਸੀ ਬੀ ਸੀ ਵਾਸਤੇ, ਜਨਰਲ ਵਾਸਤੇ ਦੋ ਸੌ, ਇਹ ਵਾਲੇ ਅਕਾਊਂਟ 'ਚ ਜਮ੍ਹਾਂ ਕਰਾਉਣੀ ਹੈ, ਠੀਕ ਹੈ ਜੀ। ਅਤੇ ਇਹ ਡਰਾਫਟ ਤੁਸੀਂ ਤੁਹਾਨੂੰ ਦੱਸ ਦਿੰਦਾ ਚਲਾਨ ਕਿੱਥੇ ਆ। ਅਤੇ ਫਿਰ ਉਸ ਤੋਂ ਬਾਅਦ ਜਮ੍ਹਾਂ ਤੁਸੀਂ ਕਰਨਾ ਇੱਥੇ, ਇਹ ਐਡਰੈਸ ਦੇਖ ਲਓ ਇੱਕ ਵਾਰ, ਨਗਰ ਨਿਗਮ ਜਲੰਧਰ ਦੇ ਮੁੱਖ ਦਫ਼ਤਰ ਨੇੜੇ ਕੰਪਨੀ ਬਾਗ ਦੀ ਬੇਸਮੈਂਟ ਵਿੱਚ ਸਥਿਤ ਸੀ ਐਫ ਸੀ ਸੈਂਟਰ ਵਿੱਚ। ਇਹ ਜਾ ਕੇ ਜਲੰਧਰ ਤੁਸੀਂ ਪਤਾ ਕਰ ਲਓ ਕਿੱਥੇ ਆ, ਉੱਥੇ ਕਰਨਾ। ਅਤੇ ਪੰਦਰਾਂ ਜਨਵਰੀ ਤੋਂ ਸਟਾਰਟ ਹੈ, ਸਤਾਈ ਫਰਵਰੀ ਤੱਕ ਜਮ੍ਹਾਂ ਹੋਣੇ ਆ ਇਹ। ਫਿਰ ਨਗਰ ਨਿਗਮ ਜਲੰਧਰ ਦੇ ਦਫ਼ਤਰ ਜ਼ੋਨ ਨੰਬਰ ਚਾਰ ਬਸਤੀ ਸ਼ੇਖ ਨੇੜੇ ਇੱਥੇ।
ਇਹਨਾਂ ਵਿੱਚ ਤੁਸੀਂ ਜਮ੍ਹਾਂ ਕਰ ਸਕਦੇ ਹੋ। ਇਹਦਾ ਸਕਰੀਨਸ਼ੋਟ ਲੈ ਕੇ ਦੇਖ ਲਓ ਤੁਸੀਂ। ਇੱਥੇ ਜਾ ਕੇ ਨਗਰ ਨਿਗਮ ਜਲੰਧਰ ਦੇ ਦਫ਼ਤਰ 'ਚ ਪਤਾ ਕਰੋਗੇ ਤਾਂ ਤੁਹਾਨੂੰ ਆਪੇ ਉੱਥੇ ਪਤਾ ਲੱਗ ਜਾਊਗਾ। ਅਤੇ ਸਤਾਈ ਤਰੀਕ ਤੋਂ ਬਾਅਦ ਕੋਈ ਵੀ ਜੋ ਹੈ, ਸਤਾਈ ਫਰਵਰੀ ਤੋਂ ਬਾਅਦ ਇਹ ਲੈਟਰ ਤੁਹਾਨੂੰ ਨਹੀਂ ਕੀਤੇ ਜਾ ਸਕਦੇ। ਫਿਰ ਉਸ ਤੋਂ ਬਾਅਦ ਉਮੀਦਵਾਰ ਨੂੰ ਅਯੋਗ ਕਰਾਰ ਦੇਣ ਦੀ ਸ਼ਰਤਾਂ ਜੋ ਹੈ, ਇਹ ਦੇਖ ਲਓ ਤੁਸੀਂ। ਫਾਰਮ ਵਿੱਚ ਅਧੂਰੀ ਜਾਂ ਗਲਤ ਸੂਚਨਾ ਦਿੱਤੀ ਹੈ, ਤਾਂ ਕੋਈ ਵੀ ਗਲਤ ਜਾਣਕਾਰੀ ਦਿੱਤੀ ਹੈ ਜਾਂ ਫੀਸ ਨਹੀਂ ਭਰੀ, ਤਾਂ ਉਹਨੂੰ ਅਯੋਗ ਕਰ ਦਿੱਤਾ ਜਾਵੇਗਾ। ਬਿਨੈਕਾਰ ਦੇ ਧਿਆਨ ਹਿੱਤ ਜ਼ਰੂਰੀ ਸੂਚਨਾਵਾਂ ਦੇਖ ਲਓ। ਜੋ ਵੀ ਸਰਟੀਫਿਕੇਟ ਆ, ਭਰਤੀ ਪ੍ਰਕਿਰਿਆ ਸੁ ਪੂਰੀ ਹੋਣ ਤੱਕ ਫਾਰਮ ਫੁਰਮ ਸੰਭਾਲ ਕੇ ਰੱਖਣਾ ਅੱਗੇ ਜੋ ਵੀ ਹੈ। ਤਾਂ ਉਮੀਦਵਾਰ ਵੱਲੋਂ ਭਰਤੀ ਦੀ ਕਿਸੇ ਵੀ ਸਟੇਟ 'ਤੇ ਉਪਲਬਧ ਕਰਾਏ ਦਸਤਾਵੇਜ਼ ਗਲਤ ਸਾਬਤ ਹੋਣ 'ਤੇ ਮੈਰਿਟ ਸੂਚੀ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਮੈਰਿਟ ਦੇ ਅਨੁਸਾਰ ਨਾਲ ਕਾਉਂਸਲਿੰਗ ਤੋਂ ਆਉਣ ਵਾਲੇ ਉਮੀਦਵਾਰਾਂ ਨੂੰ ਕੋਈ ਟੀ ਏ ਡੀ, ਮੈਰਿਟ ਹਿਸਾਬ 'ਤੇ ਭਰਤੀ ਹੈ, ਮਤਲਬ ਦਸਵੀਂ, ਅੱਠਵੀਂ ਅੱਠਵੀਂ ਦੇ ਨੰਬਰਾਂ ਦੇ ਮੈਰਿਟ ਦੇ ਹਿਸਾਬ ਨਾਲ ਇਹ ਭਰਤੀ ਹੋਵੇਗੀ। ਜਿਸ ਹਿਸਾਬ ਨਾਲ ਮੈਰਿਟ ਦੀ ਗੱਲ ਕੀਤੀ ਹੈ, ਪੇਪਰ ਦੀ ਗੱਲ ਨਹੀਂ ਕੀਤੀ ਮੈਨੂੰ ਲੱਗਦਾ। ਉਪਰੋਕਤ ਦਰਸਾਈਆਂ ਗਈਆਂ ਸ਼ਰਤਾਂ ਤੇ ਵੇਖ ਲਓ ਤੁਸੀਂ, ਆਹ ਹੈਗੀ ਵੈਬਸਾਈਟ ਜੀ, ਠੀਕ ਹੈ ਜੀ। ਇਹ ਵੈਬਸਾਈਟ ਤੋਂ ਤੁਸੀਂ ਫਾਰਮ ਲੈ ਸਕਦੇ ਹੋ, W W dot M C dot Jalandhar dot in 'ਤੇ, ਠੀਕ ਹੈ ਜੀ। ਇੱਥੇ ਕੋਈ ਵੀ ਤੁਹਾਨੂੰ ਬਾਕੀ ਜਾਣਕਾਰੀ ਮਿਲ ਜੂਗੀ। ਅਤੇ ਚਲਾਨ ਜੋ ਹੈ, ਚਲਾਨ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ, ਇਹ ਚਲਾਨ ਹੈਗਾ, ਤੁਸੀਂ ਇਹ ਦੇਖ ਲਓ, Punjab National Bank ਦਾ ਚਲਾਨ ਹੈ। ਅਤੇ ਇਹ ਇੱਥੇ ਤੁਸੀਂ ਆਪਣਾ ਬੈਂਕ ਵਿੱਚ ਜਾ ਕੇ ਭਰ ਸਕਦੇ ਹੋ, ਉਹ ਤੁਹਾਨੂੰ ਦੱਸ ਦੇਣਗੇ ਕਿਵੇਂ ਭਰਨਾ। ਇੱਥੇ ਨਾਮ, ਕੈਟੇਗਰੀ ਜੋ ਵੀ ਹੈ, ਐਡਰੈਸ, ਤਹਿਸੀਲ ਇਹਨਾਂ ਨੇ ਦੱਸ ਰੱਖਿਆ। ਇਹ ਬੈਂਕ ਵਾਲੇ ਤੁਹਾਨੂੰ ਆਪੇ ਦੱਸ ਦੇਣਗੇ, ਇਹਦੇ 'ਚ ਕੋਈ ਗੱਲ ਨਹੀਂ। ਠੀਕ ਹੈ ਜੀ, ਇਹ ਹੋ ਗਿਆ। ਫਿਰ ਇਸ ਤੋਂ ਬਾਅਦ ਹਾਂ ਬਸ ਇਹਦਾ ਇਹਦੀ ਤੁਹਾਨੂੰ ਇੱਕ ਕਾਪੀ ਤੁਹਾਡੇ ਕੋਲ ਵੀ ਮਿਲੂਗੀ ਤੁਹਾਨੂੰ, ਇੰਸਟੀਟਿਊਟ ਬੈਂਕ ਕਾਪੀ ਆ, ਡਿਪੋਜ਼ਟਰ ਕਾਪੀ ਆਹ ਡਿਪੋਜ਼ਟਰ ਕਾਪੀ, ਇਹ ਤੁਸੀਂ ਸੰਭਾਲ ਕੇ ਰੱਖ ਲਿਓ ਆਪਦੇ ਕੋਲ, ਠੀਕ ਹੈ। ਇਹ ਦੋ ਕਾਪੀਆਂ ਤੁਹਾਨੂੰ ਅੱਗੇ ਮਿਲ ਜਾਣਗੀਆਂ।